ਅੱਜ ਵੀ ਲੋਕ ਗੱਡੀਆਂ 'ਚ ਤੇਲ ਪਵਾਉਂਦੇ ਆ, tax ਆਉਂਦਾ ਹੈ, ਰਜਿਸਟਰੀਆਂ ਕਰਾਉਂਦੇ ਆ, tax ਆਉਂਦਾ ਹੈ, ਜਗ੍ਹਾ ਜਗ੍ਹਾ ਤੋਂ tax collect ਕੀਤਾ ਜਾਂਦਾ ਹੈ। ਤੇ ਉਹੀ tax ਫਿਰ ਸਰਕਾਰਾਂ ਨੌਕਰੀਆਂ ਦੇ ਰੂਪ 'ਚ, ਵਧੀਆ ਸਕੂਲਾਂ ਦੇ ਰੂਪ 'ਚ, ਵਧੀਆ ਹੈਲਥ ਸਿਸਟਮ ਦੇ ਰੂਪ 'ਚ, ਬਿਜਲੀ, ਪਾਣੀ ਜਾਂ ਇਨਫਰਾਸਟ੍ਰਕਚਰ ਦੇ ਰੂਪ 'ਚ ਉਹੀ ਪੈਸਾ ਸਰਕਾਰਾਂ ਵਾਪਸ ਲਾਉਂਦੀਆਂ ਪਬਲਿਕ ਤੇ। ਜਦੋਂ ਪਬਲਿਕ ਨੂੰ ਵਿਸ਼ਵਾਸ ਹੋ ਜੇ, ਯਕੀਨ ਹੋ ਜੇ ਕਿ ਜਿਹੜੀ ਸਰਕਾਰ ਹੈ ਉਹ ਸਾਡਾ ਪੈਸਾ ਕਿਸੇ ਨਾ ਕਿਸੇ ਰੂਪ 'ਚ ਸਾਡੇ ਤੇ ਲਾਊਗੀ, ਤਾਂ ਉੱਥੇ tax ਦੀ ਕਲੈਕਸ਼ਨ ਵੱਧ ਜਾਂਦੀ ਹੈ। ਲੋਕ ਆਪਣੇ ਆਪ tax ਦੇਣ ਲੱਗ ਜਾਂਦੇ ਆ ਕਿ ਕੋਈ ਗੱਲ ਨਹੀਂ, ਸਾਡੇ ਤੇ ਆਊਗਾ, ਸੜਕਾਂ ਦੇ ਰੂਪ 'ਚ ਆਊਗਾ, ਚਾਹੇ ਸਕੂਲਾਂ ਦੇ ਰੂਪ 'ਚ ਆਊਗਾ, ਕਿਸੇ ਵੀ ਰੂਪ 'ਚ ਆਊਗਾ, ਸਾਡੇ ਕੋਲ ਵਾਪਸ ਆਊਗਾ। ਸੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਦੱਸਦੇ ਹੋਏ ਕਿ ਜੋ 2.5 ਪੌਣੇ 3 ਸਾਲ 'ਚ ਲੋਕਾਂ ਦਾ ਯਕੀਨ ਬਣਿਆ ਸਰਕਾਰ ਦੇ ਵਿੱਚ, ਤਾਂ ਸਾਡੀ tax ਕਲੈਕਸ਼ਨ ਵਧੀ ਹੈ, ਸਾਡੀ GST ਦੀ ਕਲੈਕਸ਼ਨ ਵੱਧ ਗਈ। ਹਾਲਾਂਕਿ ਅਸੀਂ ਸਕੂਲ ਬਹੁਤ ਸੋਹਣੇ ਖੂਬ ਬਣਾ ਰਹੇ ਹਾਂ, ਆਮ ਆਦਮੀ ਕਲੀਨਿਕ ਬਣਾ ਰਹੇ ਹਾਂ, ਤੇ ਜੋ ਪਬਲਿਕ ਦੇ ਖਰਚੇ ਨੇ ਉਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।